ਉਹ ਵੀ ਸਫਾਈ ਕਰ ਰਹੇ।
ਆਪ ਸਭ ਨੂੰ ਨਮਸਕਾਰ, ਸਤਿ ਸ੍ਰੀ ਅਕਾਲ, ਸਲਾਮ। ਮੈਂ ਤੁਹਾਡਾ ਡਾਕਟਰ ਅਮਿਤ ਸੰਦਲ ਅੱਜ ਇੱਕ ਬਹੁਤ ਜ਼ਰੂਰੀ ਵਿਸ਼ਾ ਲੈ ਕੇ ਤੁਹਾਡੇ ਨਾਲ ਰੂਬਰੂ ਹੋ ਰਹੇ ਹਾਂ। ਜਿੱਦਾਂ ਆਪਾਂ ਨੂੰ ਪਤਾ ਹੈ ਕਿ ਵਾਤਾਵਰਣ ਦੂਸ਼ਿਤ ਹੋ ਰਿਹਾ ਹੈ, ਵਾਤਾਵਰਣ ਦੂਸ਼ਿਤ ਦੇ ਨਾਲ ਨਾਲ ਜਲ ਸਰੋਤ ਵੀ ਦੂਸ਼ਿਤ ਹੋ ਰਹੇ। ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ ਹਾਂ ਕਿ ਇਹ ਅਸੀਂ ਕਿੱਦਾਂ ਆਪਣੇ ਜਲ ਸਰੋਤ ਜਿਹੜੇ ਨੇ ਉਹ ਦੂਸ਼ਿਤ ਕਰਦੇ ਪਏ ਹਾਂ। ਔਰ ਇਹ ਜਿਹੜੇ ਜਲ ਸਰੋਤ ਨੇ ਕਿਤੇ ਨਾ ਕਿਤੇ ਡਾਇਰੈਕਟਲੀ ਇਨਡਾਇਰੈਕਟਲੀ ਹਰ ਨਾਗਰਿਕ ਦੀ ਵਰਤੋਂ ਚ ਆਣੇ ਨੇ। ਔਰ ਜਿੱਥੇ ਇਹਨਾਂ ਦੇ ਨਾਲ ਪ੍ਰਦੂਸ਼ਣ ਤਾਂ ਫੈਲਦਾ ਹੀ ਫੈਲਦਾ, ਜਿਹੜੀ ਪਲਾਸਟਿਕ ਹੈ ਨਾ, ਉਹ ਕਦੀ ਵੀ ਗਲਦੀ ਨਹੀਂ ਹੈ। ਔਰ ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਇਹ ਇੱਕ ਸਰਕਾਰਾਂ ਦਾ ਜਾਂ ਪ੍ਰਸ਼ਾਸਨ ਦਾ ਕੰਮ ਨਹੀਂ ਹੈ ਕਿ ਆਪਾਂ ਇਹ ਚੀਜ਼ਾਂ ਨੂੰ ਦੇਖੀਏ। ਇਹ ਸਾਡੇ ਨਾਗਰਿਕਾਂ ਦਾ, ਹਰ ਇਨਸਾਨ ਦਾ ਫਰਜ਼ ਹੈ ਕਿ ਆਪਾਂ ਅਗਰ ਵਾਤਾਵਰਣ ਸਾਫ਼ ਰੱਖਣਾ ਹੈ ਤਾਂ ਆਪਾਂ ਆਪਣਾ ਜਿਹੜਾ ਯੋਗਦਾਨ ਹੈ ਵਿੱਚ ਪਾਈਏ। ਆਪਾਂ ਸਰਕਾਰਾਂ ਨੂੰ ਜਾਂ ਪ੍ਰਸ਼ਾਸਨ ਨੂੰ ਕਹਿ ਦਿੰਦੇ ਹਾਂ ਕਿ ਪ੍ਰਦੂਸ਼ਣ ਹੈ ਜਾਂ ਸਾਫ਼ ਸਫਾਈ ਨਹੀਂ ਹੈ, ਲੇਕਿਨ ਆਪਾਂ ਕੀ ਕਰਦੇ ਹਾਂ? ਆਪਾਂ ਨੂੰ ਇਹ ਬਾਰੇ ਬਹੁਤ ਜ਼ਿਆਦਾ ਸੋਚਣ ਦੀ ਲੋੜ ਹੈ। ਅੱਜ ਇੱਕ ਬਹੁਤ ਬੜਾ ਇਸ਼ੂ ਬਣ ਗਿਆ ਹੈ ਜਲ ਸਰੋਤ ਦੂਸ਼ਿਤ ਹੋਣ ਦਾ। ਸੋ ਮੈਂ ਆਪਣੇ ਸਾਰੇ ਸਾਥੀਆਂ ਵੱਲੋਂ ਤੁਹਾਨੂੰ ਸਾਰਿਆਂ ਨੂੰ ਇਹ ਬੇਨਤੀ ਕਰਦਾ ਹਾਂ ਕਿ ਜਿਹੜਾ ਜਲ ਸਰੋਤ ਨੇ, ਅੱਜ ਤਾਂ ਆਪਾਂ ਦੇਖਦੇ ਹਾਂ ਕਿ ਕੂੜਾ ਕਰਕਟ, ਪਲਾਸਟਿਕ ਸਭ ਇਹਦੇ ਵਿੱਚ ਪਿਆ ਹੋਇਆ ਹੈ। ਤੋ ਸਾਨੂੰ ਸਾਰਿਆਂ ਨੂੰ ਇਹਦੇ ਬਾਰੇ ਇੱਕ ਵਾਰ ਫੇਰ ਬੇਨਤੀਆਂ ਨੇ, ਇਹਦੇ ਬਾਰੇ ਆਪਾਂ ਵਿਚਾਰੀਏ ਕਿ ਆਪਾਂ ਇਹਦੇ ਬਾਰੇ ਜਿਹੜੇ ਵੀ ਲੋਕ ਨੇ ਜਿਹੜੇ ਇਦਾਂ ਦਾ ਕੋਈ ਵੀ ਕੂੜਾ ਕਰਕਟ ਜਲ ਸਰੋਤਾਂ 'ਚ ਸਿੱਟਦੇ ਨੇ, ਜਿਹਨਾਂ ਨਾਲ ਪ੍ਰਦੂਸ਼ਣ ਫੈਲਦਾ, ਉਹਨਾਂ ਨੂੰ ਬੇਨਤੀ ਹੈ ਕਿ ਆਪਾਂ ਆਪਣੀ ਨੈਤਿਕ ਜ਼ਿੰਮੇਵਾਰੀ ਸਮਝਦੇ ਹੋਏ ਚੀਜ਼ਾਂ ਨੂੰ ਬੰਦ ਕਰੀਏ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੈ ਹਿੰਦ, ਜੈ ਭਾਰਤ।